ਧੰਨ ਗੁਰੂਆਂ ਦੇ ਗੁਰੂ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਸਮਝਾਉਣ ਆਏ ਨੇ ਕਿ ਭਾਈ ਜਦੋਂ ਤੱਕ ਅਸੀਂ ਅਡੰਬਰ ਨਹੀਂ ਜੇ ਛੱਡਦੇ ਨਾ ਸਾਧ ਸੰਗਤ ਜੀ, ਅਸੀਂ ਸੱਚ ਦੇ ਮਾਰਗ ਤੇ ਨਹੀਂ ਜੇ ਚੱਲ ਸਕਦੇ। ਸਾਧ ਸੰਗਤ ਜੀ, ਅਡੰਬਰਾਂ ਨੂੰ ਛੱਡੇ ਬਗੈਰ, ਪਖੰਡ ਨੂੰ ਛੱਡੇ ਬਗੈਰ ਆਪਾਂ ਪ੍ਰਮਾਤਮਾ ਦੀ ਪ੍ਰਾਪਤੀ ਵੀ ਨਹੀਂ ਕਰ ਸਕਦੇ। ਸਤਿਗੁਰੂ ਜੀ ਫਰਮਾਉਂਦੇ ਨੇ, ਭਗਤ ਨਾ ਹੋਈ ਰਹਿ ਨਾ ਹੋਈ, ਜਬ ਲਗ ਤਨ ਸੁਧ ਨਾ ਹੋਏ ਟੇਕ। ਕਿ ਭਾਈ ਜਦੋਂ ਤੱਕ ਸਾਡਾ ਤਨ ਤੇ ਮਨ ਸ਼ੁੱਧ ਨਹੀਂ ਜੀ ਹੁੰਦਾ ਸਾਧ ਸੰਗਤ ਜੀ, ਉਦੋਂ ਤੱਕ ਅਸੀਂ ਭਗਤੀ ਨਹੀਂ ਜੇ ਕਰ ਸਕਦੇ। ਸਾਰੀ ਦੁਨੀਆ ਸਾਧ ਸੰਗਤ ਜੀ ਸਰੀਰ ਨੂੰ ਤਾਂ ਸ਼ੁੱਧ ਕਰ ਲੈਂਦੀ ਹੈ, ਇਸ ਸਰੀਰ ਨੂੰ ਸ਼ੁੱਧ ਕਰਨ ਵਾਸਤੇ ਤੀਰਥਾਂ ਤੇ ਜਾਂਦੀ ਹੈ। ਸਾਧ ਸੰਗਤ ਜੀ ਮਲ ਮਲ ਕੇ ਨਹਾਉਂਦੇ ਹਾਂ, ਸਾਬਣ ਵੀ ਲਗਾਉਂਦੇ ਹਾਂ ਤੇ ਸਾਧ ਸੰਗਤ ਜੀ ਸਰੀਰ ਸਾਫ਼ ਵੀ ਹੋ ਜਾਂਦਾ ਹੈ। ਪਰ ਜਦੋਂ ਮਨ ਦੀ ਵਾਰੀ ਆਉਂਦੀ ਹੈ ਸਾਧ ਸੰਗਤ ਜੀ, ਮਨ ਮੈਲੇ ਸਭ ਕੁਝ ਮੈਲਾ। ਤੇ ਸਾਧ ਸੰਗਤ ਜੀ ਆਪਾਂ ਭੁੱਲ ਜਾਂਦੇ ਹਾਂ ਕਿ ਭਾਈ ਇਕੱਲੇ ਸਰੀਰ ਸਾਫ਼ ਕਰਨ ਨਾਲ ਗੱਲ ਨਹੀਂ ਜੀ ਬਣਦੀ। ਸਾਧ ਸੰਗਤ ਜੀ ਸਾਨੂੰ ਮਨ ਵੀ ਸਾਫ਼ ਕਰਨਾ ਪੈਣਾ ਹੈ। ਤੇ ਜਿੰਨੀ ਮਰਜ਼ੀ ਅਸੀਂ ਸੇਵਾ ਕਰ ਲਈਏ, ਜਿੰਨੇ ਮਰਜ਼ੀ ਅਸੀਂ ਗੁਰੂ ਦੇ ਸਾਧ ਸੰਗਤ ਜੀ ਭਜਨ ਗਾ ਲਈਏ, ਜਦੋਂ ਤੱਕ ਸਾਡਾ ਮਨ ਸਾਫ਼ ਨਹੀਂ ਜੀ ਹੁੰਦਾ, ਸਾਰੀ ਜੋ ਸੇਵਾ ਹੈ ਸਭ ਵਿਅਰਥ ਚਲੀ ਜਾਂਦੀ ਹੈ। ਕਿੰਨਾ ਹੀ ਅਸੀਂ ਦਾਨ ਕਰ ਲਈਏ ਸਾਧ ਸੰਗਤ ਜੀ। ਤਾਈਓ ਸਤਿਗੁਰੂ ਜੀ ਸਮਝਾਉਣਾ ਨੇ ਕਿ ਭਾਈ ਮਨ ਮੈਲੇ ਸਭ ਕੁਝ ਮੈਲਾ, ਸਾਰੀ ਸੇਵਾ ਵਿਅਰਥ ਚਲੀ ਜਾਣੀ ਹੈ ਸਾਧ ਸੰਗਤ ਜੀ। ਕਦੋਂ? ਜਦੋਂ ਸਾਡੇ ਮਨ ਦੇ ਵਿੱਚ ਦਵੈਸ਼ ਹੋਵੇ, ਵਾਸ਼ਨਾ ਹੋਵੇ, ਲਾਲਚ ਹੋਵੇ, ਈਰਖਾ, ਨਿੰਦਾ, ਚੁਗਲੀ ਹੋਵੇ ਸਾਧ ਸੰਗਤ ਜੀ। ਤੇ ਸਤਿਗੁਰਾਂ ਦਾ ਪਹਿਲਾ ਹੀ ਵਚਨ ਬੜਾ ਸੁੰਦਰ ਹੈ, ਭਗਤ ਨਾ ਹੋਈ ਰਹਿ ਭਾਈ। ਕਿ ਸਾਧ ਸੰਗਤ ਜੀ ਭਗਤੀ ਸ਼ੁਰੂ ਵੀ ਨਹੀਂ ਜੀ ਹੁੰਦੀ ਜੇ ਸਾਡਾ ਮਨ ਸਾਫ਼ ਨਹੀਂ ਹੈ। ਐਸੇ ਕਰਕੇ ਭਾਈ ਮਨ ਸਾਫ਼ ਕਰੇਗਾ ਕੌਣ? ਗੁਰੂ ਦੀ ਗੁਰਬਾਣੀ, ਭਜਨ ਬੰਦਗੀ। ਸਾਧ ਸੰਗਤ ਜੀ ਆਪਾਂ ਗੁਰੂ ਦੇ ਕੋਲ ਬੈਠੀਏ, ਸਾਧੂ ਦਾ ਸੰਗ ਕਰੀਏ, ਸੰਤਾਂ ਦਾ ਸੰਗ ਕਰੀਏ, ਤੇ ਹੌਲੀ ਹੌਲੀ ਸਾਧ ਸੰਗਤ ਜੀ ਸਾਡਾ ਜੋ ਮਨ ਹੈ ਉਹ ਬਦਲਣਾ ਸ਼ੁਰੂ ਹੋ ਜਾਵੇਗਾ। ਇਹ ਸੱਚ ਹੈ ਸਾਧ ਸੰਗਤ ਜੀ, ਜਦੋਂ ਅਸੀਂ ਸਤਸੰਗ 'ਚ ਆਉਂਦੇ ਹਾਂ ਨਾ ਸਾਧ ਸੰਗਤ ਜੀ, ਜੋ ਵੀ ਦਿਲ ਨਾਲ ਸਤਸੰਗ ਦੇ ਵਿੱਚ ਆਉਂਦਾ ਹੈ ਉਹ ਆਉਂਦਾ ਕਿਸੇ ਹੋਰ ਪ੍ਰਕਾਰ ਨਾਲ ਸਾਧ ਸੰਗਤ ਜੀ, ਪਰ ਹੌਲੀ ਹੌਲੀ ਉਸ ਦਾ ਮਨ ਬਦਲ ਜਾਂਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਭਗਤ ਨਹੀਂ ਨਾਚੈ ਔਰ ਗਾਵੈ, ਭਗਤ ਨਾ ਬਹੁ ਤਪ ਕੀਨਾ, ਭਗਤ ਨਹੀਂ ਸੁਆਮੀ ਔਰ ਸੇਵਕ, ਜਬ ਲਗ ਪਰਮ ਤਤ ਨਹੀਂ ਚੀਨਾ। ਕਿ ਸਾਧ ਸੰਗਤ ਜੀ ਇਹ ਜੋ ਇਨਸਾਨ ਹੈ ਨਾ, ਭਗਤ ਨਹੀਂ ਨਾਚੈ ਔਰ ਗਾਵੈ, ਕਿ ਭਾਈ ਜੀ ਜਿਹਦੇ ਅੰਦਰ ਸੱਚੀ ਭਗਤੀ ਨਹੀਂ ਹੈ, ਜਿੰਨਾ ਮਰਜ਼ੀ ਨੱਚੇ। ਸਾਧ ਸੰਗਤ ਜੀ ਨੱਚਣਾ, ਭਗਤ ਨਹੀਂ ਨਾਚੈ ਔਰ ਗਾਵੇ, ਇਹ ਗਾਉਣਾ। ਭਗਤ ਨਾ ਬਹੁ ਤਪ ਕੀਨਾ, ਸਾਧ ਸੰਗਤ ਜੀ ਤਪ ਕਰਨੇ ਕਈ ਪ੍ਰਕਾਰ ਦੇ, ਬਹੁਤ ਤਪ ਮਤਲਬ ਕਈ ਪ੍ਰਕਾਰ ਦੇ ਤਪ। ਸਾਧ ਸੰਗਤ ਜੀ ਭਾਵੇਂ ਅਸੀਂ ਨੱਚੀ ਜਾਈਏ, ਭਾਵੇਂ ਅਸੀਂ ਗਾਈ ਜਾਈਏ, ਭਾਵੇਂ ਅਸੀਂ ਕਿੰਨਾ ਹੀ ਤਪ ਕਰ ਲਈਏ, ਸਾਧ ਸੰਗਤ ਜੀ ਸਰੀਰ ਨੂੰ ਕਸ਼ਟ ਦੇ ਲਈਏ, ਭਗਤ ਨਹੀਂ ਸੁਆਮੀ ਔਰ ਸੇਵਕ, ਚਾਹੇ ਸੁਆਮੀ ਸੇਵਕ ਵਾਲੀ ਭਗਤੀ ਕਰ ਲਈਏ, ਸਾਧ ਸੰਗਤ ਜੀ ਇਸ ਦਾ ਕੋਈ ਲਾਭ ਨਹੀਂ ਹੈ।
ਜਦੋਂ ਤੱਕ ਅਸੀਂ ਆਪਣੇ ਅੰਦਰ ਬੈਠੇ ਪਰਮਾਤਮਾ ਦੀ ਪਹਿਚਾਣ ਨਹੀਂ ਜੇ ਕਰਦੇ ਸਾਧ ਸੰਗਤ ਜੀ। ਜਬ ਲਗ ਪਰਮ ਤਤ ਨਹੀਂ ਚੀਨਾ। ਤੇ ਸਾਧ ਸੰਗਤ ਜੀ, ਪਰਮ ਤਤ ਹੈ ਕਿੱਥੇ? ਉਹ ਸਾਡੇ ਅੰਦਰ ਬੈਠਾ ਹੈ। ਤੇ ਸਾਧ ਸੰਗਤ ਜੀ, ਬਿਨਾਂ ਗੁਰੂ ਦੇ ਗਿਆਨ ਤੋਂ, ਬਿਨਾਂ ਪਿਆਰ ਤੋਂ ਸਾਧ ਸੰਗਤ ਜੀ ਨੱਚਣਾ ਵੀ ਦਿਖਾਵਾ ਬਣ ਜਾਂਦਾ ਹੈ। ਸਾਧ ਸੰਗਤ ਜੀ, ਜੇ ਸਾਡੇ ਅੰਦਰ ਪਿਆਰ ਹੈ, ਸਤਿਕਾਰ ਹੈ ਆਪਣੇ ਗੁਰੂ ਦੇ ਪ੍ਰਤੀ, ਸਾਧ ਸੰਗਤ ਜੀ ਨੱਚਣਾ ਵੀ ਇਬਾਦਤ ਹੈ ਜੇ ਅਸੀਂ ਗੁਰੂ ਦੇ ਪਿਆਰ 'ਚ ਨੱਚਦੇ ਹਾਂ। ਸਾਧ ਸੰਗਤ ਜੀ, ਉੱਥੇ ਪ੍ਰੀਤਾਂ ਦੇ ਮੁੱਲ ਪੈਂਦੇ ਨੇ। ਤੇ ਬਹੁਤੇ ਲੋਕ ਨੇ ਸਾਧ ਸੰਗਤ ਜੀ, ਜਦੋਂ ਕੋਈ ਧਾਰਮਿਕ ਪ੍ਰੋਗਰਾਮਾਂ 'ਚ ਨੱਚਦੇ ਨੇ, ਦਿਖਾਵੇ ਵਾਸਤੇ ਜ਼ਿਆਦਾ ਨੱਚਦੇ ਨੇ। ਤੇ ਸਾਧ ਸੰਗਤ ਜੀ, ਆਪਣੇ ਗੁਰੂ ਨੂੰ ਮਨਾਉਣ ਵਾਸਤੇ ਬਹੁਤ ਘੱਟ ਨੱਚਦੇ ਨੇ ਭਾਈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜੇ ਤੁਹਾਡੇ ਅੰਦਰ ਗੁਰੂ ਦੇ ਪ੍ਰਤੀ ਪਿਆਰ ਹੀ ਨਹੀਂ ਹੈ, ਜੇ ਆਪਾਂ ਗੁਰੂ ਦੇ ਵਚਨਾਂ ਨੂੰ ਮੰਨਦੇ ਹੀ ਨਹੀਂ ਹਾਂ ਸਾਧ ਸੰਗਤ ਜੀ, ਫਿਰ ਕੀ ਫਾਇਦਾ ਨੱਚਣ ਦਾ? ਇਹ ਸਭ ਵਿਅਰਥ ਚਲਾ ਜਾਂਦਾ ਸਾਧ ਸੰਗਤ ਜੀ, ਭਾਵੇਂ ਜਿੰਨਾ ਮਰਜ਼ੀ ਅਸੀਂ ਨੱਚ ਲਈਏ, ਗਾ ਲਈਏ। ਭਗਤ ਨਾ ਬਹੁਤ ਤਪ ਕੀਨਾ, ਕਿੰਨਾ ਮਰਜ਼ੀ ਅਸੀਂ ਤਪ ਕਰ ਲਈਏ ਸਾਧ ਸੰਗਤ ਜੀ, ਭਗਤ ਨਹੀਂ ਸੁਆਮੀ ਔਰ ਸੇਵਕ ਜਬ ਲਗ ਪਰਮ ਤਤ ਨਹੀਂ ਚੀਨਾ। ਸਾਧ ਸੰਗਤ ਜੀ, ਜਦੋਂ ਤੱਕ ਸਾਨੂੰ ਸੱਚਾਈ ਨਹੀਂ ਜੇ ਪਤਾ ਲੱਗਦੀ, ਜਦੋਂ ਤੱਕ ਸਾਡੇ ਅੰਦਰ ਪਰਮ ਤਤ ਨਹੀਂ ਜੇ ਆਉਂਦਾ ਸਾਧ ਸੰਗਤ ਜੀ, ਇਹ ਸਭ ਵਿਅਰਥ ਚਲਾ ਜਾਂਦਾ। ਤੇ ਭਾਈ ਜਿਹੜੇ ਪ੍ਰਮਾਤਮਾ ਦੇ ਸੱਚੇ ਪਿਆਰੇ ਨੇ, ਉਹ ਸੱਚ ਦੇ ਰਸਤੇ ਤੇ ਚੱਲਦੇ ਨੇ, ਗੁਰੂ ਦੇ ਵਚਨ ਮੰਨਦੇ ਨੇ ਭਾਈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਕੋਈ ਨੱਚਣਾ ਗਾਣਾ ਇਹ ਭਗਤੀ ਨਹੀਂ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਤਾਂ ਫਿਰ ਆਪਾਂ ਸਾਰੀ ਉਮਰ ਨੱਚਦੇ ਹੀ ਰਹੀਏ। ਇਹ ਨੱਚਣਾ, ਇਹ ਗਾਉਣਾ ਸਾਧ ਸੰਗਤ ਜੀ ਭਗਤੀ ਨਹੀਂ ਹੈ। ਗਾਉਣਾ ਉਹ ਹੈ ਸਾਧ ਸੰਗਤ ਜੀ ਜਦੋਂ ਦਿਲ ਚੋਂ ਆਵਾਜ਼ ਆਉਂਦੀ ਹੋਵੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਭਗਤ ਨਾ ਬਹੁਤ ਤਪ ਕੀਨਾ। ਸਾਧ ਸੰਗਤ ਜੀ, ਪ੍ਰਮਾਤਮਾ ਦਾ ਸੱਚਾ ਜੋ ਭਗਤ ਹੈ ਸਾਧ ਸੰਗਤ ਜੀ, ਉਹ ਇਹ ਜੋ ਘਰ-ਬਾਰ ਛੱਡ ਕੇ ਸਾਧ ਸੰਗਤ ਜੀ ਤਪ ਵੀ ਨਹੀਂ ਜੇ ਕਰਦਾ, ਵਰਤ ਰੱਖਣੇ, ਜੋਤ ਜਗਾਣੀ ਸਾਧ ਸੰਗਤ ਜੀ, ਜਿਹੜੇ ਕਰਮ ਕਾਂਡ ਨੇ, ਸਤਿਗੁਰ ਜੀ ਫਰਮਾਉਂਦੇ ਨੇ ਭਾਈ ਪ੍ਰਮਾਤਮਾ ਦਾ ਭਗਤ ਇਹ ਕੁਛ ਨਹੀਂ ਜੇ ਕਰਦਾ। ਭਗਤ ਨਾ ਗਿਆਨ ਜੋਗ ਬੈਰਾਗੈ, ਭਗਤ ਨਾ ਕਹਿ ਕਹਾਵੈ, ਭਗਤ ਨਾ ਸੁਨ ਮੰਡਲ ਕਰ ਸੋਧੈ, ਭਗਤ ਨਾ ਕਛ ਦਿਖਾਵੈ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਜੋ ਪਿਆਰੇ ਨੇ ਨਾ, ਉਹ ਘਰ-ਬਾਰ ਛੱਡ ਕੇ ਜੋਗੀ ਸੰਨਿਆਸੀ ਨਹੀਂ ਜੇ ਬਣਦੇ। ਸਾਧ ਸੰਗਤ ਜੀ, ਗੁਰੂਆਂ ਨੇ ਸਾਨੂੰ ਸਮਝਾਇਆ ਕਿ ਭਾਈ ਸਾਨੂੰ ਕੋਈ ਘਰ ਛੱਡਣ ਦੀ ਲੋੜ ਨਹੀਂ ਹੈ, ਕੋਈ ਕੰਮਕਾਰ ਪੜ੍ਹਾਈਆਂ ਛੱਡਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਘਰ ਦੇ ਵਿੱਚ ਰਹੀਏ, ਪਰਿਵਾਰ ਦੇ ਵਿੱਚ ਰਹੀਏ, ਮਾਤਾ ਪਿਤਾ ਦੀ ਸੇਵਾ ਕਰੀਏ, ਹੱਥਾਂ ਨਾਲ ਰੋਟੀ ਕਮਾਈਏ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੀਏ, ਇਹੀ ਭਗਤੀ ਹੈ ਭਾਈ। ਭਗਤ ਨਾ ਗਿਆਨ ਜੋਗ ਬੈਰਾਗੈ, ਭਗਤ ਨਾ ਕਹੇ ਕਹਾਵੈ, ਭਗਤ ਨੇ ਨਹੀਂ ਨਾਚੈ ਔਰ ਗਾਵੈ, ਭਗਤ ਨਾ ਬਹੁਤ ਤਪ ਕੀਨਾ, ਭਗਤ ਨਹੀਂ ਸੁਆਮੀ ਔਰ ਸੇਵਕ, ਜਬ ਲਗ ਪਰਮ ਤਤ ਨਹੀਂ ਚੀਨਾ। ਸਾਧ ਸੰਗਤ ਜੀ, ਭਗਤ ਨਾ ਗਿਆਨ ਜੋਗ ਬੈਰਾਗੈ। ਸਾਧ ਸੰਗਤ ਜੀ, ਬਹੁਤ ਸਾਰਾ ਕਿਤਾਬਾਂ ਚੋਂ ਗਿਆਨ ਇਕੱਠਾ ਕਰ ਲੈਣਾ, ਕਿਤਾਬਾਂ ਪੜ੍ਹ ਪੜ੍ਹ ਕੇ ਗਿਆਨ ਇਕੱਠਾ ਕਰਨਾ ਭਗਤੀ ਨਹੀਂ ਹੈ ਸਾਧ ਸੰਗਤ ਜੀ।
ਭਗਤ ਨਾ ਜੋਗ ਬੈਰਾਗੈ, ਜੋਗੀ ਬਣਨਾ ਬੈਰਾਗੀ ਬਣਨਾ ਇਹ ਵੀ ਭਗਤੀ ਨਹੀਂ ਹੈ। ਭਗਤ ਨਾ ਕਹੈ ਕਹਾਵੈ। ਸਾਧ ਸੰਗਤ ਜੀ, ਭਗਤ ਆਪਣੇ ਆਪ ਨੂੰ ਭਗਤ ਨਹੀਂ ਜੇ ਕਹਿੰਦਾ, ਤੇ ਲੋਕਾਂ ਦੇ ਕਹਿਣ ਦੇ ਨਾਲ ਵੀ ਭਗਤ ਨਹੀਂ ਜੇ ਬਣਦਾ। ਸਾਧ ਸੰਗਤ ਜੀ, ਬਹੁਤੇ ਸਾਧੂ ਸੰਤ ਨੇ ਜੋ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸਾਧ ਸੰਗਤ ਜੀ, ਲੋਕਾਂ ਨੇ ਵੀ ਮੰਨ ਲਿਆ ਭਈ ਉਹ ਸੰਤ ਹੈ ਤੇ ਉਸਨੂੰ ਸੰਤ ਕਹਿਣਾ ਸ਼ੁਰੂ ਕਰ ਦਿੰਦੇ ਨੇ। ਸਾਧ ਸੰਗਤ ਜੀ, ਸਾਡੇ ਮੰਨਣ ਨਾਲ ਤੇ ਲੋਕਾਂ ਦੇ ਮੰਨਣ ਨਾਲ ਸੰਤ ਨਹੀਂ ਜੇ ਬਣਿਆ ਜਾਂਦਾ। ਸਾਧ ਸੰਗਤ ਜੀ, ਸੰਤ ਉਹ ਹੈ ਜਦੋਂ ਅਨੰਤ ਦੀ ਪ੍ਰਾਪਤੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਅਨੰਤ ਦੀ ਪ੍ਰਾਪਤੀ ਸਾਡੇ ਹੱਥ ਵਿੱਚ ਨਹੀਂ ਹੈ। ਉਹ ਜਦੋਂ ਪ੍ਰਮਾਤਮਾ ਦੀ ਕਿਰਪਾ ਹੋਵੇਗੀ ਉਦੋਂ ਹੀ ਅਨੰਤ ਮਿਲੇਗਾ। ਭਗਤ ਨਾ ਗਿਆਨ ਜੋਗ ਬੈਰਾਗੈ, ਭਗਤ ਨਾ ਕਹੈ ਕਹਾਵੈ। ਸਾਧ ਸੰਗਤ ਜੀ, ਕਹਿਣ ਨਾਲ, ਆਪਣੇ ਕਹਿਣ ਨਾਲ, ਲੋਕਾਂ ਦੇ ਕਹਿਣ ਨਾਲ ਕੋਈ ਭਗਤ ਨਹੀਂ ਜੇ ਬਣਦਾ। ਭਗਤ ਸਾਧ ਸੰਗਤ ਜੀ ਭੈ ਤੇ ਗਤ। ਸਾਧ ਸੰਗਤ ਜੀ, ਜਿਸ ਦੇ ਅੰਦਰੋਂ ਡਰ ਖਤਮ ਹੋ ਗਿਆ ਹੋਵੇ, ਸਾਧ ਸੰਗਤ ਜੀ, ਜਿਸ ਦੀ ਗਤੀ ਹੋ ਗਈ ਹੋਵੇ, ਜਿਸ ਦੀ ਜੋਤ ਦੇ ਵਿੱਚ ਜੋਤ ਮਿਲ ਜਾਂਦੀ ਹੈ, ਸਤਿਗੁਰ ਜੀ ਫਰਮਾਉਂਦੇ ਨੇ ਭਾਈ ਉਹ ਭਗਤ ਹੈ ਜਿਸ ਦੇ ਅੰਦਰ ਕਿਸੇ ਪ੍ਰਕਾਰ ਦਾ ਡਰ ਨਾ ਹੋਵੇ। ਸਾਧ ਸੰਗਤ ਜੀ, ਸਾਡੇ ਸਮਾਜ ਦੇ ਬਹੁਤੇ ਲੋਕ ਨੇ ਜੋ ਜਾਦੂ ਟੋਣਿਆਂ ਤੋਂ ਡਰਦੇ ਨੇ, ਭੂਤਾਂ ਪ੍ਰੇਤਾਂ ਤੋਂ ਡਰਦੇ ਨੇ। ਸਾਧ ਸੰਗਤ ਜੀ, ਕੋਈ ਛਿੱਕ ਮਾਰ ਦੇਵੇ ਕੰਮ ਰੋਕ ਦਿੰਦੇ ਨੇ। ਜੇ ਸਾਧ ਸੰਗਤ ਜੀ ਬਿੱਲੀ ਰਸਤਾ ਕੱਟ ਜਾਵੇ ਅੱਗੇ ਨਹੀਂ ਜੇ ਵੱਧਦੇ। ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਪੈ ਗਤ, ਜਿਹਦੇ ਅੰਦਰੋਂ ਡਰ ਖਤਮ ਹੋ ਜਾਵੇ, ਜਿਸ ਦੀ ਗਤੀ ਹੋ ਚੁੱਕੀ ਹੈ ਸਾਧ ਸੰਗਤ ਜੀ, ਉਹ ਭਗਤ ਹੈ। ਭਗਤ ਨਾ ਸੁਨ ਮੰਡਲ ਕਰ ਸੋਧੈ। ਸਾਧ ਸੰਗਤ ਜੀ, ਸੁਨ ਮੰਡਲ ਦੀ ਆਸ ਰੱਖਣਾ ਇਹ ਵੀ ਭਗਤੀ ਨਹੀਂ ਹੈ। ਭਗਤ ਨਾ ਕਛ ਦਿਖਾਵੇ। ਸਾਧ ਸੰਗਤ ਜੀ, ਦਿਖਾਵਾ ਕਰਨਾ ਵੀ ਭਗਤੀ ਨਹੀਂ ਹੈ। ਸਾਧੂਆਂ ਵਰਗੇ ਕੱਪੜੇ ਪਾ ਲੈਣੇ, ਗਲੇ 'ਚ ਮਾਲਾ ਪਹਿਨ ਲੈਣੀ, ਸਾਧ ਸੰਗਤ ਜੀ ਇਹ ਦਿਖਾਵਾ ਕਰਨਾ ਵੀ ਭਗਤੀ ਨਹੀਂ ਹੈ। ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਸਾਧੂਆਂ ਵਰਗੇ ਕੱਪੜੇ ਪਾਏ ਹੋਣ ਨਾ, ਨਮਸਕਾਰਾ ਕਰਨਾ ਸ਼ੁਰੂ ਕਰ ਦਿੰਦੇ ਨੇ। ਸਾਡੇ ਸਮਾਜ ਦੀ ਸੱਚਾਈ ਹੈ ਸਾਧ ਸੰਗਤ ਜੀ, ਅਸੀਂ ਅੰਦਰ ਦਾ ਗਿਆਨ ਨਹੀਂ ਜੀ ਦੇਖਦੇ, ਬਾਹਰ ਦਾ ਪਹਿਰਾਵਾ ਜ਼ਿਆਦਾ ਦੇਖਦੇ ਹਾਂ। ਸਾਧ ਸੰਗਤ ਜੀ, ਅਸੀਂ ਇਹ ਨਹੀਂ ਦੇਖਦੇ ਕਿ ਭਾਈ ਇਸ ਦੇ ਅੰਦਰ ਕੋਈ ਗਿਆਨ ਹੈ, ਕਿ ਇਸ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ, ਕਿ ਇਸ ਨੇ ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਦਾ ਪਤਾ ਲਗਾ ਲਿਆ ਆ। ਸਾਧ ਸੰਗਤ ਜੀ, ਇਹ ਆਪਾਂ ਦੇਖਦੇ ਹੀ ਨਹੀਂ ਆ। ਆਪਾਂ ਕੀ ਦੇਖਦੇ ਹਾਂ ਕਿ ਭਾਈ ਇਹ ਸਾਧੂਆਂ ਵਰਗਾ ਦਿਖਦਾ, ਭਾਈ ਨਮਸਕਾਰ ਕਰ ਦੋ। ਇਹ ਸਾਧ ਸੰਗਤ ਜੀ ਦੇਖਿਆ ਨਾ ਅੱਜ ਕੱਲ੍ਹ ਨਿਊਜ਼ ਚੈਨਲਾਂ ਤੇ ਕੀ ਚੱਲ ਰਿਹਾ ਆ, ਜੋ ਸਾਧੂਆਂ ਵਰਗੇ ਕੱਪੜੇ ਪਾਉਂਦੇ ਨੇ, ਧਾਰਮਿਕ ਸਥਾਨਾਂ ਤੇ ਰਹਿੰਦੇ ਨੇ, ਸਾਧ ਸੰਗਤ ਜੀ ਉਹ ਕਿਸ ਤਰ੍ਹਾਂ ਦੇ ਕਰਮ ਕਰ ਰਹੇ ਨੇ ਤੁਸੀਂ ਦੇਖ ਹੀ ਲਿਆ ਆ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਜਹਾਂ ਜਹਾਂ ਜਾਏ ਤਹਾਂ ਤਹਾਂ ਬੰਦਨ, ਤ੍ਰਿਵਿਧ ਤਾਪ ਨ ਜਾਈ। ਸਾਧ ਸੰਗਤ ਜੀ, ਅਸੀਂ ਦੁਨੀਆ ਦੇ ਵਿੱਚ ਕਿਤੇ ਹੀ ਚਲੇ ਜਾਈਏ, ਇਹ ਜੋ ਸੰਸਾਰ ਦੇ ਬੰਧਨ ਨੇ ਨਾ, ਕਦੇ ਖਤਮ ਨਹੀਂ ਹੋਣੇ। ਚਾਹੇ ਆਪਾਂ ਅਮੀਰ ਹਾਂ, ਗਰੀਬ ਹਾਂ, ਸਾਧ ਸੰਗਤ ਜੀ, ਚਾਹੇ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਚਾਹੇ ਭਾਰਤ ਤੋਂ ਬਾਹਰ ਰਹਿੰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜਿੱਥੇ ਮਰਜ਼ੀ ਚਲੇ ਜਾਓ, ਜਹਾਂ ਜਹਾਂ ਹੈ ਤਹਾਂ ਤਹਾਂ ਬੰਧਨ। ਇਹ ਜੋ ਸੰਸਾਰ ਦੀ ਮੋਹ ਮਾਇਆ ਹੈ, ਇਸ ਨੇ ਪਿੱਛਾ ਨਹੀਂ ਛੱਡਣਾ। ਸਾਧ ਸੰਗਤ ਜੀ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਕਦੇ ਪਿੱਛਾ ਨਹੀਂ ਛੱਡਦੇ। ਸਾਧ ਸੰਗਤ ਜੀ, ਜਹਾਂ ਜਹਾਂ ਜਾਏ ਤਹਾਂ ਤਹਾਂ ਬੰਧਨ, ਤ੍ਰਿਵਿਧ ਤਾਪ ਨਾ ਜਾਈ। ਸਾਧ ਸੰਗਤ ਜੀ, ਜੋ ਆਦ ਵਿਆਦ ਉਪਾਦ ਨੇ ਨਾ, ਤਿੰਨ ਪ੍ਰਕਾਰ ਦੇ ਤਾਪ ਨੇ, ਇਹ ਖਤਮ ਨਹੀਂ ਜੀ ਹੁੰਦੇ। ਸਾਧ ਸੰਗਤ ਜੀ, ਇਹਨਾਂ ਤੋਂ ਆਪਾਂ ਮੁਕਤ ਨਹੀਂ ਜੀ ਹੋ ਸਕਦੇ। ਤੇ ਸਾਧ ਸੰਗਤ ਜੀ, ਆਪਾਂ ਫਿਰ ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਪੁੱਛੀਏ। ਸਾਧ ਸੰਗਤ ਜੀ, ਸਤਿਗੁਰਾਂ ਨੇ ਸਮਝਾਇਆ ਹੈ, ਭਗਤ ਨਾ ਹੋਈ ਰੇ ਹੋਈ, ਜਬ ਲਗ ਤਨ ਸੁਧ ਨਾ ਹੋਈ। ਸਾਧ ਸੰਗਤ ਜੀ, ਜਦੋਂ ਤਨ ਤੇ ਮਨ ਸ਼ੁੱਧ ਨਹੀਂ ਜੀ ਹੁੰਦਾ ਨਾ, ਉਦੋਂ ਤੱਕ ਭਗਤੀ ਨਹੀਂ ਹੁੰਦੀ। ਇਹ ਨੱਚਣਾ ਗਾਣਾ ਭਗਤੀ ਨਹੀਂ, ਅੱਜ ਗੁਰੂ ਜੀ ਨੇ ਦੱਸਿਆ ਹੈ। ਭਾਈ ਇਹ ਤਪ ਕਰਨਾ ਵੀ ਭਗਤੀ ਨਹੀਂ ਹੈ। ਤੇ ਸਾਧ ਸੰਗਤ ਜੀ, ਗਿਆਨੀ ਬਣ ਜਾਣਾ, ਕਿਤਾਬਾਂ ਚੋਂ ਗਿਆਨ ਇਕੱਠਾ ਕਰ ਲੈਣਾ, ਗ੍ਰੰਥ ਪੜ੍ਹ ਲੈਣੇ, ਇਹ ਵੀ ਭਗਤੀ ਨਹੀਂ ਹੈ। ਸਾਧ ਸੰਗਤ ਜੀ, ਵੱਡੇ ਵੱਡੇ ਗ੍ਰੰਥ ਪੜ੍ਹ ਲੈਣੇ, ਕਈਆਂ ਨੂੰ ਸਾਧ ਸੰਗਤ ਜੀ ਗੁਰਬਾਣੀ ਬਹੁਤ ਕੰਠ ਹੁੰਦੀ ਹੈ, ਵੱਡੇ ਵੱਡੇ ਸ਼ਬਦ ਕੰਠ ਕਰ ਰੱਖੇ ਨੇ। ਸਾਧ ਸੰਗਤ ਜੀ, ਭਗਤੀ ਨਹੀਂ ਹੈ। ਸਾਧ ਸੰਗਤ ਜੀ, ਗ੍ਰੰਥ ਪੜ੍ਹਨਾ ਭਗਤੀ ਨਹੀਂ ਹੈ, ਪਰ ਗ੍ਰੰਥਾਂ ਦੇ ਵਿੱਚ ਜੋ ਲਿਖਿਆ ਆ ਉਹ ਵਚਨ ਮੰਨਣੇ ਭਗਤੀ ਹੈ। ਸਾਧ ਸੰਗਤ ਜੀ, ਆਪਾਂ ਰੋਜ਼ ਪੜ੍ਹਦੇ ਆ ਨਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤਪਾਖਰ ਰਵਿਦਾਸ। ਸਾਧ ਸੰਗਤ ਜੀ, ਰੋਜ਼ ਪੜ੍ਹੀ ਜਾਈਏ ਆਪਾਂ ਹਰ ਸੋ ਹੀਰਾ ਛਾੜ ਕੇ, ਤੇ ਪੜ੍ਹਦੇ ਰਹੋ ਪੜ੍ਹਦੇ ਰਹੋ, ਤੇ ਮਨ ਸਾਡਾ ਦੂਸਰੇ ਪਾਸੇ ਫਿਰਦਾ ਹੋਵੇ। ਸੋਮਵਾਰ ਕਿਸੇ ਹੋਰ ਦਰ ਤੇ, ਮੰਗਲਵਾਰ ਕਿਸੇ ਹੋਰ ਦਰ ਤੇ। ਸਾਧ ਸੰਗਤ ਜੀ, ਫਿਰ ਇਹ ਸ਼ਲੋਕ ਪੜ੍ਹਨ ਦਾ ਫਾਇਦਾ ਕੀ ਹੋਇਆ, ਹਰ ਸੋ ਹੀਰਾ ਛਾੜ ਕੇ? ਸਾਧ ਸੰਗਤ ਜੀ, ਗੁਰੂ ਜੀ ਫਰਮਾਉਂਦੇ ਨੇ, ਭਗਤ ਨਾ ਗਿਆਨ ਜੋਗ ਬੈਰਾਗੈ, ਭਗਤ ਨਾ ਕਹੈ ਕਹਾਵੈ, ਭਗਤ ਨਾ ਸੁਨ ਮੰਡਲ ਕਰ ਸੋਧੈ, ਭਗਤ ਨਾ ਕਛ ਦਿਖਾਵੇ। ਸਾਧ ਸੰਗਤ ਜੀ, ਗਿਆਨੀ ਬਣਨਾ ਭਗਤੀ ਨਹੀਂ ਹੈ, ਗਿਆਨ ਇਕੱਠਾ ਕਰਨਾ, ਜੋਗੀ ਬਣਨਾ, ਬੈਰਾਗੀ ਬਣਨਾ ਇੱਕ ਭਗਤੀ ਨਹੀਂ ਹੈ। ਤੇ ਕਿਸੇ ਦੇ ਕਹਿਣ ਨਾਲ ਵੀ ਕੋਈ ਭਗਤ ਨਹੀਂ ਜੇ ਬਣਦਾ। ਭਗਤ ਨਾ ਸੁਨ ਮੰਡਲ ਕਰ ਸੋਧੈ, ਸੁਨ ਮੰਡਲ ਦੇ ਆਸ ਕਰਨੀ ਵੀ ਭਗਤੀ ਨਹੀਂ ਹੈ। ਸਾਧ ਸੰਗਤ ਜੀ, ਬਿਲਕੁਲ ਅੰਤ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਭਗਤੀ ਹੈ ਕੀ? ਕਹਿ ਰਵਿਦਾਸ ਤਬੈ ਸੱਚ ਪਾਵੈ। ਸਾਧ ਸੰਗਤ ਜੀ, ਦੁਨੀਆ ਦਾ ਸਭ ਤੋਂ ਵੱਡਾ ਸੱਚ ਸਾਨੂੰ ਮਿਲਣਾ ਆ, ਉਹ ਪਰਮ ਪਿਤਾ ਪਰਮਾਤਮਾ। ਬ੍ਰਹਮ ਗਿਆਨ ਕਦੋਂ ਸਾਧ ਸੰਗਤ ਜੀ? ਆਪਾ ਉਲਟ ਸਮਾਈ। ਸਾਧ ਸੰਗਤ ਜੀ, ਆਪਾ ਉਲਟ ਸਮਾਨ ਦਾ ਮਤਲਬ ਸਾਧ ਸੰਗਤ ਜੀ, ਸਾਡੀਆਂ ਅੱਖਾਂ ਬਾਹਰ ਦੇਖਦੀਆਂ ਨੇ, ਸਾਡਾ ਧਿਆਨ ਬਾਹਰ ਭਟਕਦਾ ਭਾਈ। ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਅੰਦਰ ਦੀ ਖੋਜ ਕਰਾਂਗੇ ਤਾਂ ਗੁਰੂ ਜੀ ਫਰਮਾਉਂਦੇ ਨੇ ਨਾ, ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਪਰਮ ਭਲਾਈ। ਸਾਧ ਸੰਗਤ ਜੀ, ਜੋ ਕੁਛ ਹੈ ਉਹ ਸਾਡੇ ਅੰਦਰ ਹੀ ਹੈ, ਬਾਹਰ ਨਹੀਂ ਹੈ। ਜੈ ਕਾਰਨ ਤੜ ਤੀਰਥ ਜਾਈ, ਰਤਨ ਪਦਾਰਥ ਕਟਹੀ ਮਾਈ। ਸਾਧ ਸੰਗਤ ਜੀ, ਜੋ ਕੁਛ ਹੈ ਸਾਡੇ ਅੰਦਰ ਹੀ ਹੈ, ਬਾਹਰ ਕੁਛ ਨਹੀਂ ਹੈ। ਤੇ ਸਤਿਗੁਰੂ ਜੀ ਨੇ ਅੱਜ ਬਹੁਤ ਸੋਹਣਾ ਸਾਧ ਸੰਗਤ ਜੀ ਬਹੁਤ ਸੋਹਣੀ ਸਮਾਪਤੀ ਕੀਤੀ ਹੈ ਇਸ ਸ਼ਬਦ ਦੀ, ਕਹਿ ਰਵਿਦਾਸ ਤਬੈ ਸੱਚ ਪਾਵੈ। ਸਾਧ ਸੰਗਤ ਜੀ, ਸਾਨੂੰ ਸੱਚ ਕਦੋਂ ਮਿਲਣਾ ਦੁਨੀਆ ਦਾ? ਦੁਨੀਆ ਦਾ ਸਭ ਤੋਂ ਵੱਡਾ ਸੱਚ ਸਾਧ ਸੰਗਤ ਜੀ ਕਿਹੜਾ ਹੈ? ਇਨਸਾਨ ਤੇ ਪ੍ਰਮਾਤਮਾ 'ਚ ਕੋਈ ਫਰਕ ਨਹੀਂ ਹੈ। ਜਿੱਦੇ ਸਾਧ ਸੰਗਤ ਜੀ ਅਸੀਂ ਨਾਮ ਸ਼ਬਦ ਲਵਾਂਗੇ, ਸਿਮਰਨ ਕਰਾਂਗੇ, ਤੇ ਜਿੱਦੇ ਅਸੀਂ ਦਸਮ ਦਵਾਰ ਤੇ ਪਹੁੰਚ ਕੇ ਪਤਾ ਲੱਗੇਗਾ ਕਿ ਭਾਈ ਮੈਂ ਹੀ ਪ੍ਰਮਾਤਮਾ ਦੀ ਜੋਤ ਸੀ, ਮਨ ਤੂੰ ਜੋਤ ਸਰੂਪ ਹੈ। ਉਹ ਸਾਰੀ ਦੁਨੀਆ ਦਾ ਮਾਲਕ ਤਾਂ ਮੇਰੇ ਅੰਦਰ ਬੈਠਾ ਸੀ ਤੇ ਮੈਂ ਬਾਹਰ ਲੱਭਦਾ ਰਿਹਾ। ਤੇ ਸਾਧ ਸੰਗਤ ਜੀ, ਆਪਾ ਉਲਟ ਸਮਾਈ, ਆਓ ਸੰਸਾਰ ਵੱਲੋਂ ਧਿਆਨ ਹਟਾ ਕੇ ਆਪਣੇ ਅੰਦਰ ਲਾਈਏ। ਸਾਧ ਸੰਗਤ ਜੀ, ਬਾਹਰ ਖੋਜ ਕਰਨ ਨਾਲੋਂ ਆਪਣੇ ਅੰਦਰੋਂ ਖੋਜ ਕਰੀਏ। ਸਾਧ ਸੰਗਤ ਜੀ, ਬਾਹਰ ਮੱਥਾ ਟੇਕਣ ਨਾਲੋਂ ਆਪਣੇ ਅੰਦਰ ਮੱਥਾ ਟੇਕੀਏ। ਸਾਧ ਸੰਗਤ ਜੀ, ਜਿਵੇਂ ਸਾਧ ਸੰਗਤ ਜੀ ਜੋ ਬਹੁਤੇ ਲੋਕ ਨੇ ਨਾ, ਜਿਹੜੇ ਪ੍ਰਮਾਤਮਾ ਦੇ ਨਾਮ ਤੇ ਬਣੇ ਗੁਰਦੁਆਰੇ ਨੇ, ਮੰਦਿਰ ਨੇ, ਮਸਜਿਦ ਹੈ, ਚਰਚ ਹੈ, ਸਾਧ ਸੰਗਤ ਜੀ ਚਮਕਾ ਕੇ ਰੱਖਦੇ ਨੇ, ਮਹਿੰਗੇ ਮਹਿੰਗੇ ਪੱਥਰ, ਬਹੁਤ ਸੋਹਣੀ ਸਫਾਈ ਰੱਖਦੇ ਨੇ ਸਾਧ ਸੰਗਤ ਜੀ। ਸਾਧ ਸੰਗਤ ਜੀ, ਜਿੱਥੇ ਸਾਕਸ਼ਾਤ ਪ੍ਰਮਾਤਮਾ ਬੈਠਾ ਹੈ ਨਾ ਆਪਣੇ ਸਰੀਰ ਦੇ ਵਿੱਚ, ਉਹਦੇ ਵਿੱਚ ਬਹੁਤੇ ਲੋਕ ਦਾਰੂ ਵੀ ਪਾਉਂਦੇ ਨੇ। ਸਾਧ ਸੰਗਤ ਜੀ ਸ਼ਰਾਬਾਂ ਪਾ ਰਹੇ ਨੇ, ਕੋਈ ਜਰਦਾ ਪਾ ਰਿਹਾ, ਬੀੜੀ ਸਿਗਰਟ ਪਾ ਰਿਹਾ। ਸਾਧ ਸੰਗਤ ਜੀ, ਜਿੱਥੇ ਖੁਦ ਪਰਮਾਤਮਾ ਬੈਠਾ ਆ, ਉੱਥੇ ਅਸੀਂ ਗੰਦ ਪਾ ਰਹੇ ਹਾਂ, ਉਹਦੇ ਵਿੱਚ ਨਿੰਦਾ ਹੈ, ਈਰਖਾ ਹੈ, ਚੁਗਲੀ ਹੈ, ਦਵੈਸ਼ ਹੈ। ਤੇ ਭਾਈ ਜੋ ਪ੍ਰਮਾਤਮਾ ਦੇ ਨਾਮ ਤੇ ਬਣੇ ਮੰਦਰ ਨੇ, ਉਹਨਾਂ ਨੂੰ ਆਪਾਂ ਬੜਾ ਸੋਹਣਾ ਰੱਖਦੇ ਹਾਂ। ਤਾਈਓ ਸਤਿਗੁਰੂ ਜੀ ਸਮਝਾਣਾ ਹੈ ਕਿ ਬੇਟਾ ਆਪਾ ਉਲਟ ਸਮਾਈ, ਤੂੰ ਸਾਰਾ ਧਿਆਨ ਛੱਡ, ਆਪਣੇ ਅੰਦਰ ਧਿਆਨ ਲਗਾ, ਉਹ ਸਾਰੀ ਦੁਨੀਆ ਦਾ ਮਾਲਿਕ ਤੇਰੇ ਅੰਦਰ ਹੀ ਬੈਠਾ, ਉੱਥੇ ਹੀ ਮਿਲਣਾ ਸਾਧ ਸੰਗਤ ਜੀ। ਸੋ ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ। ਭਾਈ ਗੁਰੂ ਵਾਲੇ ਬਣੋ, ਗੁਰੂਆਂ ਤੋਂ ਗੁਰਮੰਤਰ ਲਈਏ ਸਾਧ ਸੰਗਤ ਜੀ, ਤੇ ਸਵਾਸ ਸਵਾਸ ਉਸ ਗੁਰਮੰਤਰ ਦੀ ਕਮਾਈ ਕਰੀਏ, ਕਿਉਂਕਿ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਰੱਬ ਦੇ ਨਾਮ ਤੋਂ ਵੱਡਾ ਕੁਝ ਵੀ ਨਹੀਂ। ਸਾਧ ਸੰਗਤ ਜੀ, ਆਪਾਂ ਸ਼ਬਦ ਨਾਲ ਜੁੜਨਾ ਹੈ, ਆਪਾਂ ਗੁਰਬਾਣੀ ਇਕੱਲੀ ਪੜ੍ਹਨੀ ਨਹੀਂ ਹੈ, ਗੁਰਬਾਣੀ ਦਾ ਅਰਥ ਸਮਝਣਾ ਹੈ। ਅਰਥ ਸਮਝ ਕੇ ਸਾਧ ਸੰਗਤ ਜੀ ਆਪਣੇ ਜੀਵਨ ਨੂੰ ਫਿਰ ਢਾਲਣਾ ਵੀ ਉਸ ਦੇ ਅਨੁਸਾਰ, ਫੇਰ ਹੀ ਸਾਧ ਸੰਗਤ ਜੀ ਆਪਾਂ ਗੁਰੂਆਂ ਦੇ ਬੱਚੇ ਬਣਾਂਗੇ, ਫੇਰ ਹੀ ਆਪਾਂ ਗੁਰਾਂ ਦੇ ਲਾਡਲੇ ਬਣਾਂਗੇ ਸਾਧ ਸੰਗਤ ਜੀ, ਜੇ ਆਪਾਂ ਗੁਰੂ ਦੇ ਵਚਨ ਮੰਨਾਂਗੇ। ਗੁਰਬਾਣੀ ਇਕੱਲੀ ਪੜ੍ਹਨੀ ਨਹੀਂ, ਉਸ ਨੂੰ ਸਮਝ ਕੇ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਸਾਧ ਸੰਗਤ ਜੀ।
ਤੇ ਗੁਰੂਆਂ ਦਾ ਕਹਿਣਾ ਕੀ ਹੈ? ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਨੇਕ ਕਮਾਈ ਜੋ ਕਰੈ ਗ੍ਰਹਿ ਬੰਦ ਤਜ ਨਾ ਜਾਏ, ਰਵਿਦਾਸ ਪਿਆਰਾ ਰਾਮ ਤੋਂ ਬੈਠ ਰਿਹਾ ਮਨ ਮਾਏ। ਕਿ ਭਾਈ ਜੋ ਹੱਥਾਂ ਨਾਲ ਇਮਾਨਦਾਰੀ ਦੀ ਰੋਟੀ ਕਮਾਉਂਦੇ ਨੇ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ, ਆਪਣੇ ਅੰਦਰੋਂ ਹੀ ਪ੍ਰਮਾਤਮਾ ਮਿਲ ਜਾਂਦਾ। ਸਾਧ ਸੰਗਤ ਜੀ, ਇੰਨੀ ਕੁ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰਿਆਲ ਸੰਸਾਰ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। ਸਤਨਾਮ ਸਤਨਾਮ Satnam Sohang Satnam ਜੀ।